ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਕੁਰਸੀ ਤੇ ਲੇਖ ਪੰਜਾਬੀ ਵਿੱਚ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਕੁਰਸੀ ਤੇ 10 ਲਾਈਨਾਂ ਕਰਾਂਗੇ। ਪਹਿਲੀ ਲਾਈਨ ਹੈ, ਇਹ ਇੱਕ ਕੁਰਸੀ ਹੈ। ਦੂਸਰੀ ਲਾਈਨ ਹੈ, ਇਹ ਲੱਕੜ ਦੀ ਬਣੀ ਹੋਈ ਹੈ।
ਉਹ ਡੈਡੀ ਨਹੀਂ ਆਇਆ ਅੱਜ।
ਤੀਸਰੀ ਲਾਈਨ ਹੈ, ਇਸ ਦੀਆਂ ਚਾਰ ਲੱਤਾਂ ਹਨ। ਚੌਥੀ ਲਾਈਨ ਹੈ, ਇਸ ਦੀ ਪਿੱਛੇ ਢੋਅ ਬਣੀ ਹੋਈ ਹੈ। ਪੰਜਵੀਂ ਲਾਈਨ ਹੈ, ਇਸ ਦਾ ਲਾਲ ਰੰਗ ਹੈ। ਛੇਵੀਂ ਲਾਈਨ ਹੈ, ਮੈਂ ਇਸ ਉੱਤੇ ਬੈਠ ਕੇ ਪੜ੍ਹਦੀ ਹਾਂ। ਛੇਵੀਂ ਲਾਈਨ ਹੈ। ਸੱਤਵੀਂ ਲਾਈਨ ਹੈ, ਇਸ ਦੀ ਕੀਮਤ 150 ਰੁਪਏ ਹੈ। ਨੌਵੀਂ ਲਾਈਨ ਹੈ, ਇਸ ਨੂੰ ਰੋਜ਼ ਸਾਫ਼ ਕਰਦੀ ਹਾਂ। ਮੈਂ ਇਸ ਨੂੰ ਰੋਜ਼ ਸਾਫ਼ ਕਰਦੀ ਹਾਂ। 10ਵੀਂ ਲਾਈਨ ਹੈ, ਇਹ ਮੇਰੇ ਲਈ ਬੜੀ ਹੀ ਲਾਭਦਾਇਕ ਚੀਜ਼ ਹੈ। ਮੈਂ ਇਸ ਦੀ ਪੂਰੀ ਦੇਖਭਾਲ ਕਰਦੀ ਹਾਂ। 10ਵੀਂ ਲਾਈਨ ਹੈ।